ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਹੀ ਮਹਾਲਾ ਪੰਜਵਾ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨਿਹਾਰਾ ਚਰਨ ਤੋੜ ਤੇਰੀ ਸੇਵਕ ਮੰਗੈ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM ਰਾਏ ਜਿਉ ਤੂੰ ਉਜਿਉ ਰਾਖੇਂ ਦਿਉ ਰਹੀਏ ਦਪਾ ਵੇਤਾ ਨਾਮ ਜਪਾਵੇ ਸੁਖ ਤੇਰਾ ਦਿੱਤਾ ਲਈਏ ਰਹਾਓ ਮੁਖਤ ਭਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ ਤਹਾਂ ਬੈਕਉਂਠ ਜੈ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਣਾ ਕਮਲ ਤੇਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨੇ ਹਾਰਾ ਚਰਨ ਤੋੜ ਤੇਰੀ ਸੇਵਕ ਮੰਗੇ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM ਰਾਏ ਜਿਉ ਤੂੰ ਜਿਉ ਖਿਆਦਿਆਂ ਰਹੀਏ ਤੁਧ ਪਾ ਵੇਤਾ ਨਾਮ ਵਿਚ ਪਾਵੇ ਸੁਖ ਤੇਰਾ ਦਿੱਤਾ ਲਈਏ ਰਹਾਉ ਮੁਕਤ ਭਗਤ ਯੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ ਤਹਾਂ ਬੇਕੰਠ ਜੈ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਣਾ ਕਮਲ ਤਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾਂ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨਿਹਾਰਾ ਚਰਣ ਤੂੜ ਤੇਰੀ ਸੇਵਕ ਮੰਗੇ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM RAJ ਜਿਉ ਤੂੰ ਜਿਉ ਰੱਖਿਆ ਤੇ ਰਹੀਏ ਤੁਧ ਪਾਵੇ ਤਾਂ ਨਾਮ ਜਪਾਵੇ ਸੁਖ ਤੇਰਾ ਦਿੱਤਾ ਲਈਏ ਰਹਾਓ ਮੁਕਤ ਭਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ ਤਹਾਂ ਬੈ ਕਉਂਠ ਜੈ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਨ ਕਮਲ ਤਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾਂ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨਿਹਾਰਾ ਚਰਨ ਤੂੜ ਤੇਰੀ ਸੇਵਕ ਮੰਗੇ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM ਰਾਏ ਜਿਉ ਤੂੰ ਉਜਿਉ ਖੈਦਿਆਂ ਰਹੀਏ ਤੂੰ ਦਪਾ ਵੇਤਾ ਨਾਮ ਜਪਾਵੇ ਸੁਖ ਤੇਰਾ ਦਿੱਤਾ ਲਈਏ ਰਹਾਓ ਮੁਕਤ ਭਗਤ ਯੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਏ ਤਹਾਂ ਬੈ ਕਉਂਠ ਜੈ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਣਾ ਕਮਲ ਤਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨਿਹਾਰਾ ਚਰਨ ਤੂੜ ਤੇਰੀ ਸੇਵਕ ਮੰਗੇ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM ਰਾਏ ਜਿਉ ਤੂੰ ਜਿਉ ਰੱਖੇ ਆ ਰਹੀਏ ਤੂੰ ਦਪਾ ਵੇਤਾ ਨਾਮ ਜਪਾਵੇ ਸੁਖ ਤੇਰਾ ਦਿੱਤਾ ਲਈਏ ਰਹਾਉ ਮੁਖਤ ਭਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਏ ਤਹਾਂ ਬੈਕਉਂਠ ਜੈ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਣਾ ਕਮਲ ਤਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨੇ ਹਾਰਾ ਚਰਨ ਤੂੜ ਤੇਰੀ ਸੇਵਕ ਮੰਗੇ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM RAHE ਜਿਉ ਤੂੰ ਜਿਉ ਰੱਖਿਆ ਤੇ ਰਹੀਏ ਤੁਧ ਪਾਵੇ ਤਾਂ ਨਾਮ ਜਪਾਵੇ ਸੁਖ ਤੇਰਾ ਦਿੱਤਾ ਲਈਏ ਰਹਾਉ ਮੁਖਤ ਭਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ ਤਹਾਂ ਬਹਿਕਉਂਠ ਜੈ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਨ ਕਮਲ ਤੇਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨਿਹਾਰਾ ਚਰਨ ਤੋੜ ਤੇਰੀ ਸੇਵਕ ਮੰਗੇ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM ਰਾਏ ਜਿਉ ਤੂੰ ਜਿਉ ਰਾਖੇ ਆਂ ਰਹੀਏ ਤੂੰ ਦਪਾ ਵੇਤਾ ਨਾਮ ਜਪਾਵੇ ਸੁਖ ਤੇਰਾ ਦਿੱਤਾ ਲਈਏ ਰਹਾਉ ਮੁਖਤ ਭਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ ਤਹਾਂ ਬੈ ਕਉਂਠ ਜੈ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਨ ਕਮਲ ਤੇਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨੇ ਹਾਰਾ ਚਰਨ ਤੋੜ ਤੇਰੀ ਸੇਵਕ ਮੰਗੇ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM ਰਾਏ ਜਿਉ ਤੂੰ ਜਿਉ ਕਹਦੇ ਆਂ ਰਹੀਏ ਤੂੰ ਦਪਾ ਵੇਤਾ ਨਾਮ ਜਪਾਵੇ ਸੁਖ ਤੇਰਾ ਦਿੱਤਾ ਲਈਏ ਰਹਾਉ ਮੁਖਤ ਭਗਤ ਯੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਏ ਤਹਾਂ ਬੈ ਕਉਂਠ ਜੈ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਣਾ ਕਮਲ ਤੇਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨਿਹਾਰਾ ਚਰਨ ਤੂੜ ਤੇਰੀ ਸੇਵਕ ਮੰਗੇ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM RAJ ਜਿਉ ਤੂੰ ਜਿਉ ਰੱਖਿਆ ਤੇ ਰਹੀਏ ਤੁਧ ਪਾ ਵੇਤਾ ਨਾਮ ਜਪਾਵੇ ਸੁਖ ਤੇਰਾ ਦਿੱਤਾ ਲਈਏ ਰਹਾਉ ਮੁਕਤ ਭਗਤ ਯੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ ਤਹਾਂ ਬੇਕੰਠ ਜੈ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਣਾ ਕਮਲ ਤਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾਂ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨਿਹਾਰਾ ਚਰਨ ਤੂੜ ਤੇਰੀ ਸੇਵਕ ਮੰਗੇ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM RAJ ਜਿਉ ਤੂੰ ਉਜਿਓ ਰੱਖਿਆ ਤੇ ਰਹੀਏ ਤੁਧ ਪਾ ਵੇਤਾ ਨਾਮ ਜਪਾਵੇ ਸੁਖ ਤੇਰਾ ਦਿੱਤਾ ਲਈਏ ਰਹਾਓ ਮੁਕਤ ਭਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ ਤਹਾਂ ਬੈਕਉਂਠ ਜੈ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਣਾ ਕਮਲ ਤਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾਂ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨਿਹਾਰਾ ਚਰਨ ਤੂੜ ਤੇਰੀ ਸੇਵਕ ਮੰਗੇ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM ਰਾਏ ਜਿਉ ਤੂੰ ਜਿਉ ਰਾਖ ਆਦਿ ਆ ਰਹੀਏ ਤੂੰ ਦਪਾ ਵੇਤਾ ਨਾਮ ਜਪਾਵੇ ਸੁਖ ਤੇਰਾ ਦਿੱਤਾ ਲਈਏ ਰਹਾਓ ਮੁਕਤ ਭਗਤ ਯੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ ਤਹਾਂ ਬੈਕਉਂਠ ਜੈ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਣਾ ਕਮਲ ਤਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾਂ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨਿਹਾਰਾ ਚਰਣ ਤੂੜ ਤੇਰੀ ਸੇਵਕ ਮੰਗੈ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM RAJION TU JION RAKHE DIAN RAHIYE TUD PA VECHA NAM JAPAVE SUKH TEERA DITTA LAHIYE RHAU MUKT BHAGAT YUGAT TEERI SEWA JIS TU AAP KARAHE TAHAN BAIKUNTH JAI KIRTAN TEERA TU AAPE SARDA LAHIYE ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਨ ਕਮਲ ਤਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਏ ਸੋਹੀ ਮਹਾਲਾ ਪੰਜਵਾਂ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨਿਹਾਰਾ ਚਰਨ ਤੂੜ ਤੇਰੀ ਸੇਵਕ ਮੰਗੇ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM RAJ ਜਿਉ ਤੂੰ ਉਜਿਉ ਰੱਖਿਆ ਦਿਉ ਰਹੀਏ ਤੁਧ ਪਾਵੇ ਤਾਂ ਨਾਮ ਜਪਾਵੇ ਸੁਖ ਤੇਰਾ ਦਿੱਤਾ ਲਈਏ ਰਹਾਉ ਮੁਖਤ ਭਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ ਤਹਾਂ ਬੈਕ ਉਠ ਜੈ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਣਾ ਕਮਲ ਤੇਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨੇ ਹਾਰਾ ਚਰਨ ਤੂੜ ਤੇਰੀ ਸੇਵਕ ਮੰਗੇ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM ਰਾਏ ਜਿਉ ਤੂੰ ਜਿਉ ਖਿਆਦਿਆਂ ਰਹੀਏ ਤੋ ਦਪਾ ਵੇਤਾ ਨਾਮ ਜਪਾਵੇ ਸੁਖ ਤੇਰਾ ਦਿੱਤਾ ਲਈਏ ਰਹਾਓ ਮੁਕਤ ਭਗਤ ਯੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ ਤਹਾਂ ਬੈਕਉਂਠ ਜੈ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਣਾ ਕਮਲ ਤਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾਂ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨਿਹਾਰਾ ਚਰਣ ਤੂੜ ਤੇਰੀ ਸੇਵਕ ਮੰਗੇ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM RAJ ਜਿਉ ਤੂੰ ਜਿਉ ਰੱਖਿਆ ਦਿਉ ਰਹੀਏ ਤੁਧ ਪਾਵੇ ਤਾਂ ਨਾਮ ਚ ਪਾਵੇ ਸੁਖ ਤੇਰਾ ਦਿੱਤਾ ਲਈਏ ਰਹਾਉ ਮੁਖਤ ਭਗਤ ਯੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ ਤਹਾਂ ਬਹਿਕਉਂਠ ਜੈ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਣਾ ਕਮਲ ਤਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨਿਹਾਰਾ ਚਰਨ ਤੂੜ ਤੇਰੀ ਸੇਵਕ ਮੰਗੇ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM ਰਾਏ ਜਿਉ ਤੂੰ ਜਿਉ ਖਿਆਦਿਆਂ ਰਹੀਏ ਤੁਧ ਪਾ ਵੇਤਾ ਨਾਮ ਵਿਚ ਪਾਵੇ ਸੁਖ ਤੇਰਾ ਦਿੱਤਾ ਲਹੀਏ ਰਹਾਓ ਮੁਖਤ ਭਗਤ ਯੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ ਤਹਾਂ ਬਹਿਕਉਂਠ ਜੈ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਨ ਕਮਲ ਤਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨੇ ਹਾਰਾ ਚਰਨ ਤੂੜ ਤੇਰੀ ਸੇਵਕ ਮੰਗੇ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM RAHE ਜਿਉ ਤੂੰ ਉਜਿਉ ਰੱਖਿਆ ਦਿਉ ਰਹੀਏ ਤੁਧ ਪਾਵੇ ਸਾ ਨਾਮ ਜਪਾਵੇ ਸੁਖ ਤੇਰਾ ਦਿੱਤਾ ਲਈਏ ਰਹਾਉ ਮੁਖਤ ਭਗਤ ਯੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ ਤਹਾਂ ਬੈਕਉਂਠ ਜੈ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਣਾ ਕਮਲ ਤਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾਂ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨਿਹਾਰਾ ਚਰਨ ਤੂੜ ਤੇਰੀ ਸੇਵਕ ਮੰਗੇ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM ਰਾਏ ਜਿਉ ਤੂੰ ਜਿਉ ਰਾਖੇ ਦੇ ਆ ਰਹੀਏ ਤੂੰ ਦਪਾ ਵੇਚਾ ਨਾਮ ਜਪਾਵੇ ਸੁਖ ਤੇਰਾ ਦਿੱਤਾ ਲਈਏ ਰਹਾਓ ਮੁਖਤ ਭਗਤ ਯੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਏ ਤਹਾਂ ਬੈ ਕਉਂਠ ਜੈ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਨ ਕਮਲ ਤਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨੇ ਹਾਰਾ ਚਰਨ ਤੋੜ ਤੇਰੀ ਸੇਵਕ ਮੰਗੇ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM ਰਾਏ ਜਿਉ ਤੂੰ ਉਜਿਓ ਆਖਿਆ ਰਹੀਏ ਤੁਧ ਪਾ ਵੇਤਾ ਨਾਮ ਜਪਾਵੇ ਸੁਖ ਤੇਰਾ ਦਿੱਤਾ ਲਈ ਰਹਾਓ ਮੁਖਤ ਭਗਤ ਯੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ ਤਹਾਂ ਬੈਕਉਂਠ ਜੈ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਨ ਕਮਲ ਤੇਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨੇ ਹਾਰਾ ਚਰਨ ਤੋੜ ਤੇਰੀ ਸੇਵਕ ਮੰਗੇ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM ਰਾਏ ਜਿਉ ਤੂੰ ਜਿਉ ਕਹਦਿਆਂ ਰਹੀਏ ਤੁਧ ਪਾ ਵੇਤਾ ਨਾਮ ਜਪਾਵੇ ਸੁਖ ਤੇਰਾ ਦਿੱਤਾ ਲਈਏ ਰਹਾਓ ਮੁਖਤ ਭਗਤ ਯੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ ਤਹਾਂ ਬੈ ਕਉਂਠ ਜੈ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਨ ਕਮਲ ਤੇਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨਿਹਾਰਾ ਚਰਨ ਤੂੜ ਤੇਰੀ ਸੇਵਕ ਮੰਗੇ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM ਰਾਏ ਜਿਉ ਤੂੰ ਉਜਿਉ ਰਾ ਕਹਦਿਆਂ ਰਹੀਏ ਤੂੰ ਦਪਾ ਵਹਿਤਾ ਨਾਮ ਜਪਾਵੇ ਸੁਖ ਤੇਰਾ ਦਿੱਤਾ ਲਈਏ ਰਹਾਉ ਮੁਖਤ ਭਗਤ ਯੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ ਤਹਾਂ ਬੈ ਕਉਂਠ ਜੈ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਣਾ ਕਮਲ ਤਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾਂ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨਿਹਾਰਾ ਚਰਨ ਤੂੜ ਤੇਰੀ ਸੇਵਕ ਮੰਗੇ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM RAJ ਜਿਉ ਤੂੰ ਜਿਉ ਰੱਖਿਆ ਤੇ ਰਹੀਏ ਤੂੰ ਦਪਾ ਵੇਤਾ ਨਾਮ ਜਪਾਵੇ ਸੁਖ ਤੇਰਾ ਦਿੱਤਾ ਲਈਏ ਰਹਾਓ ਮੁਕਤ ਭਗਤ ਯੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ ਤਹਾਂ ਬੈ ਕਉਂਠ ਜੈ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਨ ਕਮਲ ਤਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨੇ ਹਾਰਾ ਚਰਨ ਤੂੜ ਤੇਰੀ ਸੇਵਕ ਮੰਗੇ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM ਰਾਏ ਜਿਉ ਤੂੰ ਜਿਉ ਰੱਖ ਆਦਿ ਹਮ ਰਹੀਏ ਤੂੰ ਦਪਾ ਵੇਤਾ ਨਾਮ ਜਪਾਵੇ ਸੁਖ ਤੇਰਾ ਦਿੱਤਾ ਲਈਏ ਰਹਾਓ ਮੁਖਤ ਭਗਤ ਯੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ ਤਹਾਂ ਬੈਕਉਂਠ ਜੈ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਨ ਕਮਲ ਤਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ ਤੋਹੀ ਮਹਾਲਾ ਪੰਜਵਾ ਭਾਰ ਬ੍ਰਹਮ ਪਰਮੇਸ਼ਰ ਸਤਗੁਰ ਆਪੇ ਕਰਨੇ ਹਾਰਾ ਚਰਨ ਤੂੜ ਤੇਰੀ ਸੇਵਕ ਮੰਗੇ ਤੇਰੇ ਦਰਸ਼ਨ ਕੋ ਬਲਹਾਰਾ ਮੇਰੇ RAM ਰਾਏ ਜਿਉ ਤੂੰ ਜਿਉ ਖੈਦਿਆਂ ਰਹੀਏ ਤੂੰ ਦਪਾ ਵੇਤਾ ਨਾਮ ਜਪਾਵੇ ਸੁਖ ਤੇਰਾ ਦਿੱਤਾ ਲਈਏ ਰਹਾਉ ਮੁਖਤ ਭਗਤ ਯੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ ਤਹਾਂ ਬੈਕਉਂਠ ਜੈ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਈਏ ਸੇਮਰਾ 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 ਨਾਮ ਜੀਵਾ ਮਨ ਤਨ ਹੋਏ ਨਿਹਾਲਾ ਚਰਣਾ ਕਮਲ ਤਰੇ ਤੋਏ ਤੋਏ ਪੀਵਾ ਮੇਰੇ ਸਤਗੁਰ ਦੀਨ ਦਿਆਲਾ ਕੁਰਬਾਨ ਜਾਏ ਉਸ ਵੇਲਾ ਸੁਹਾਵੇ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਭਏ ਕਿਰਪਾਲ ਸਤਗੁਰ ਪੂਰਾ ਪਾਇਆ